ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਦੀ ਵੀਡੀਓ ਬਣਾਉਣ ਲੱਗੇ ਆਂ ਬਾਈ, ਤੇ ਜਿਸ ਪਿੰਡ 'ਚੋਂ ਵੀਡੀਓ ਬਣਾਉਣ ਲੱਗੇ ਆਂ, ਪਿੰਡ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ, ਨੇੜੇ ਪਿੰਡ ਭਦੌੜ ਰਹਿ ਜਾਂਦਾ। ਆਓ ਪੁੱਛ ਲੈਂਦੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਹੈ ਜੀ, ਵਧੀਆ।
ਨਾਮ ਤੇ ਮੋਬਾਈਲ ਨੰਬਰ?
ਨਾਂ ਗੋਰਾ ਸਿੰਘ ਜੀ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਸਤਾਈ ਛਿਆਨਵੇਂ ਨੌ।
ਹੂੰ ਠੀਕ ਆ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂ,
ਬਾਈ ਕਿਹੜਾ ਸੂਆ ਸੂਈ ਆ ਬਾਈ?
ਦੂਜਾ ਸੂਆ ਸੂਈ ਹੈ ਜੀ, ਇਹ ਕੱਲ ਸੂਈ ਆ, ਨਾੜੂਆ ਨਾਲ ਹੀ ਆ,
ਕੱਲ ਸੂਈ ਆ, ਨਾੜੂਆ ਨਾਲ, ਬੱਚਾ ਕੀ ਆ ਮਗਰ?
ਨਾਲ ਹੀ। ਹਾਂ, ਬੱਸਾ ਜੀ।
ਬੱਚਾ ਬਾਈ।
ਬਾਕੀ ਜੇਰ ਦੀ ਵੀਡੀਓ ਆਪਣੇ ਕੋਲੇ ਹੈਗੀ ਆ।
ਠੀਕ ਆ ਬਾਈ।
ਹਾਂ,
ਹੂੰ ਤੇ ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਹੁਣ ਇਹਦਾ ਛੇ ਕਿਲੋ ਕੱਢਤਾ ਤੜਕੇ।
ਠੀਕ ਆ ਬਾਈ।
ਹਾਂ, ਲੈ ਦੁੱਧ ਦੇ ਦੂ ਜੀ ਵੀਹ ਲੀਟਰ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ? ਵੀਹ ਲੀਟਰ।
ਆਪਾਂ ਵੀ ਪੱਚੀ ਕਹਿ ਦਈਏ ਵੀ ਹੁਣ ਇਹ ਮੰਨ ਲਾ ਵੀ ਪੰਦਰਾਂ ਕਿਲੋ ਨੂੰ ਹੁਣ ਹੈਗਾ ਇਹਦੇ ਥੱਲੇ।
ਹੂੰ ਠੀਕ ਆ ਬਾਈ। ਠੰਡੀ ਸੀਲ ਪੂਰੀ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ ਬਾਈ।
ਹਾਂ ਹਾਂ, ਥਣ ਥੁਣ ਦੇਖ ਲਾ ਵੀ ਕੋਈ ਬਹੁਤ ਵਧੀਆ ਥਾਣਾ ਮੁੱਠੀ ਵਾਲਾ।
ਤੇ ਤੁਸੀਂ ਥਣ ਬਹੁਤ ਚੰਗਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਨਾੜਾਂ ਨੂੜਾਂ ਲੈ ਕਰਮ ਵਾਲੀ ਦੇ
ਲੈ ਇਧਰੋਂ ਸਾਈਡ ਤੋਂ ਦਿਖਾ ਦੇ। ਲੈ ਹਾਂ, ਥਣ ਪੂਰਾ ਬਹੁਤ ਮੈਂ ਸਰਗਾ ਥਾਣਾ।
ਮੈਸਾਂ ਵਰਗਾ ਥਣ ਲੱਗਿਆ ਕਰਮ ਵਾਲੇ।
ਹਾਂ, ਲੈ ਬਾਕੀ ਲੇਵਾ ਐ ਠੋਸ ਆ, ਕੋਈ ਐ ਨਹੀਂ ਪੋਲੜ ਜਿਹਾ ਲੇਵਾ ਨਹੀਂ।
ਠੰਡੀ ਦੇ ਠੋਸ ਲੇਵਾ, ਪੋਲੜ ਜਾ ਲੇਵਾ ਨਹੀਂ ਲੈ।
ਲੈ ਹਾਂ, ਠੋਸ ਲੇਵਾ।
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਨੇ ਸ਼ਾਮ ਤੱਕ ਦੇਖੋ।
ਹਾਂ, ਬਾਕੀ ਆਪਣੀ ਚੋਈ ਵੀ ਆ ਹੁਣ ਤੜਕੇ ਆਪਾਂ ਸਾਢੇ ਛੇ ਵਜੇ ਚੋਈ ਆ।
ਹੂੰ ਹੂੰ ਜਮਾ।
ਆਪਾਂ ਬੱਚੇ ਨੂੰ ਚੁੰਘਾ ਕੇ ਛੇ ਕਿਲੋ ਦੁੱਧ ਕੱਢਤਾ ਇਹਦਾ।
ਹੂੰ
ਹੁਣ ਐ ਮੰਨ ਲਾ ਵੀ ਪੰਦਰਾਂ ਕਿਲੋ ਦੁੱਧ ਹੁਣ ਤਿਆਰ ਆ, ਦੂਜਾ ਸੂਆ ਸੂਈ ਆ ਇਹ।
ਠੀਕ ਆ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਦੂਜਾ ਸੂਆ ਕਰਮ ਵਾਲੀ ਸੂਈ ਆ, ਸੂਈ ਸਵਾਈ ਆ, ਬੱਚਾ ਮਗਰ ਬੱਚਾ, ਜੇਰ ਵੀ ਬਾਈ ਕਹਿੰਦਾ ਕੰਪਲੀਟ ਆ, ਵੀਡੀਓ ਆਪਣੇ ਕੋਲ ਹੈਗੀ ਆ।
ਹੂੰ ਹਾਂ, ਕਹਿਣ ਨੂੰ ਤਾਂ ਪੱਚੀ ਕਹਿੰਦੇ, ਵੀਹ ਲੀਟਰ ਦੁੱਧ ਇਹ ਆਰਾਮ ਨਾਲ ਦੇ ਦੂ।
ਤੋਰਾ ਦੇ। ਹੂੰ ਆਰਾਮ ਨਾਲ ਦੇ ਦੇ।
ਹਾਂ ਹਾਂ, ਬਾਕੀ ਕੋਈ ਆਪਾਂ ਨਮਾਈ ਧਮਾਈ ਨਹੀਂ, ਹਜੇ ਉਵੇਂ ਹੀ ਆ ਇਹ ਵੀ ਕੋਈ ਅਗਲਾ ਨਮਾਈ ਧਮਾਈ ਆ ਸਾਰੀ ਉਵੇਂ ਜ਼ਿਕਰ।
ਤੋਰਾ ਦੇਖੋ, ਇੱਕ ਨੰਬਰ ਆਰਡਰ ਕਮਾਲ ਦਾ, ਨਾੜਾ ਨੂੜਾ ਬਹੁਤ। ਹੂੰ
ਜੇਰ ਜੂਰ ਦੀ ਆਪਣੀ ਗਾਰੰਟੀ ਆ, ਆਪਣੇ ਕੋਲੇ ਵੀਡੀਓ ਹੈਗੀ ਆ, ਕੋਈ ਐ ਨਹੀਂ।
ਸਹੀ ਗੱਲ ਆ, ਬਹੁਤ ਠੀਕ। ਹੂੰ ਮੁੱਲ ਕੀ ਹੈ ਵੀਰੇ? ਜਾਇਜ਼।
ਬਸ ਜਾਇਜ਼ ਹੀ ਮੁੱਲ ਕਰਾਂਗੇ, ਬਾਹਲਾ ਨਹੀਂ, ਬਸ ਉਹਦੇ ਚ ਆਪਾਂ ਮਾਨ ਤਾਨ ਜਿਹਾ ਕਰ ਦਿਆਂਗੇ ਸਤਾਹਠ ਹਜ਼ਾਰ ਰੁਪਈਆ।
ਓਕੇ, ਸਤਾਹਠ ਹਜ਼ਾਰ ਮਾਨਦਾਨ ਹੋ ਜੂ।
ਹਾਂ ਬਸ, ਹਾਂ ਮਾਨ ਤਾਨ ਕਰ ਦਿਆਂਗੇ।
ਠੀਕ ਆ, ਸਤਾਹਠ ਹਜ਼ਾਰ ਰੁਪਿਆ ਮੁੱਲ ਆ, ਮਾਨਦਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂ,
ਮੁੱਲ ਜਮਾ ਜਾਇਜ਼ ਰੱਖਿਆ, ਆਰਡਰ ਕਮਾਲ ਆ।
ਕੋਈ ਲੋਕਾਂ ਨੂੰ ਆਪਾਂ ਅੱਸੀ ਨਹੀਂ ਕਰਦੇ, ਨੱਬੇ ਨਹੀਂ ਕਰਦੇ, ਕੋਈ ਪਝੱਤਰ ਨਹੀਂ ਕਰਦੇ।
ਹੂੰ ਸਹੀ ਗੱਲ ਆ ਬਈ।
ਹਾਂ
ਹੂੰ ਤੇ ਲੇਵਾ ਦੇਖੋ ਕਮਾਲ ਦਾ, ਕੱਲਾ ਕੱਲਾ ਥਣ, ਮੁੱਲ ਵੀਰੇ ਜਮਾ ਜਾਇਜ਼ ਆ, ਮਾਨਦਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊ।
ਹਾਂ, ਇਹ ਮੁੱਲ ਤਾਂ ਕੋਈ ਕਰਦਾ ਹੀ ਨਹੀਂ।
ਹਾਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹੂੰ ਇਧਰਲੇ ਪਾਸੇ ਵੀ ਦਿਖਾ ਦੇ ਥਣ, ਦੇਖ ਦੋਨੇ ਚਾਰੇ ਪਾਸਿਆਂ ਦੂਰ ਦੂਰ ਥਣ, ਇਧਰਲੇ ਪਾਸੇ ਵੀ ਆ ਜਾ, ਕੋਈ ਐ ਨਹੀਂ।
ਹੂੰ ਜਮਾ ਜਾਇਜ਼ ਮੁੱਲ ਸਤਾਹਠ ਹਜ਼ਾਰ ਰੁਪਇਆ, ਮਾਨਦਾਨ ਜ਼ਰੂਰ ਹੋ ਜਾਊਗਾ।
ਹਾਂ ਲੈ ਥਣ ਦੇਖ ਤੂੰ ਕਿੱਡੀ ਕਿੱਡੀ ਦੂਰ ਆ।
ਕਿਆ ਹੂੰ ਪੂਰੀ ਵਿੱਥੀ ਦੇ ਥਣ, ਸਹੀ ਗੱਲ ਆ, ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ।
ਬਾਕੀ ਥਣ ਦੇਖ ਕਿੰਨਾ ਵਧੀਆ ਮੈਂ ਸਾਣਾ ਲੱਗਿਆ ਵਾ। ਹਾਂ, ਹਜੇ ਤਾਂ ਸੂਏ ਚ ਹੀ ਆ ਬੜ।
ਹੂੰ ਕਿਆ ਬਾਤ ਆ ਬਾਈ, ਸੂਏ ਚ ਹੀ ਆ ਬੈਠ ਤੇ ਕਿਸੇ ਵੀਰ ਨੂੰ ਬਾਈ ਬਰਡ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹਾਂ।
ਧੰਨਵਾਦ ਬਾਈ।